ਲੈ, ਕਲੇਸੀ ਬਾਬੇ ਤੋਂ ਕਰਾ ਕੇ ਲਿਆਈ ਹੈਗੀ ਟੂਣਾ, ਪੱਕਾ ਟੂਣਾ ਕਰਾ ਕੇ ਲਿਆਈ ਆ, ਕਿਰਨਾਂ ਦੇ ਬਾਰ ਅੱਗੇ ਧਰੂੰਗੀ। ਆਪ ਤਾਂ ਨਾ ਕਿਰਨਾਂ ਦੇ ਇੰਨਾ ਕੁਛ ਵਾਧਾ ਹੋਈ ਜਾਂਦਾ ਹੈਗਾ, ਪਤਾ ਨਹੀਂ ਕਿੱਥੋਂ ਕੁਛ ਕਰਾਉਂਦੀ ਐ, ਦੱਸਦੀ ਨਹੀਂ ਹੈਗੀ। ਕਹਿੰਦੇ ਤਾਈ ਅਸੀਂ ਤਾਂ ਕੰਮ ਕਰਦੇ, ਤੁਸੀਂ ਵਿਹਲੇ ਰਹਿੰਦੇ ਹੋਗੇ। ਵਿਹਲੇ ਕਿਉਂ ਰਹਿੰਦੇ ਆ? ਅਸੀਂ ਤਾਂ ਤੜਕੇ ਤੋਂ ਲੱਗਦੇ ਆ ਕੰਮ ਕਰਨ, ਦੇ ਤੇਰੇ ਦੀ ਲੈ ਤੇਰੇ ਦੀ। ਸਾਡੇ ਉਹੀ ਟੁੱਟਿਆ ਜਿਹਾ ਛਤਰਾ, ਉਹੀ ਸਾਡੇ ਟੁੱਟੇ ਜਿਹੇ ਪਸ਼ੂ, ਨਾ ਸਾਡੇ ਪਸ਼ੂਆਂ ਤੇ ਰੋ ਆਉਂਦੀ ਆ, ਇੰਨਾ ਅਸੀਂ ਦਾਣਾ ਪਾਉਂਦੇ ਆ, ਖਾਲ ਪਾਉਂਦੇ ਆ, ਨਾ ਸਾਡੇ ਪਸ਼ੂ ਦੁੱਧ ਦਿੰਦੇ ਆ। ਤੇ ਕਿਰਨਾਂ ਕਿਆ ਮੈਸਾਂ ਬਾਲਟੀਆਂ ਭਰ ਭਰ ਦੁੱਧ ਦੀਆਂ ਦਿੰਦੀਆਂ ਆਈਆਂ। ਤੇ ਕਿਰਨਾਂ ਡੇਅਰੀ ਝੱਗਰੀ ਦਾ ਦੁੱਧ ਪਾ ਕੇ ਆਉਂਦੀ ਹੈਗੀ 20 ਕਿੱਲੋ। ਉਹੀ ਦੋ ਮੈਸਾਂ ਉਹਨਾਂ ਦੇ ਆ, ਉਹੀ ਦੋ ਮੈਸਾਂ ਸਾਡੇ ਆ। ਲੈ ਹੁਣ ਮੈਨੂੰ ਬਾਬੇ ਨੇ ਕਿਹਾ ਵੀ ਸਾਰਾ ਕੁਛ ਕਿਰਨਾਂ ਵਾਲਾ ਤੇਰੇ ਘਰੇ ਆ ਜਾਊਗਾ। ਮੈਂ ਇਹਦੇ ਪੱਕਾ ਬਾਰ ਚ ਕਰਕੇ ਸਮਾਰ ਕੇ ਰੱਖ ਕੇ ਜਾਊਂਗੀ। ਆ ਪਿਆ ਹੈਗਾ ਮਾਈ ਮੋਹਣੀ ਦਾ ਸਮਾਨ ਹੈ ਸਾਰਾ, ਪੱਕਾ ਟੂਣਾ ਕਰਕੇ ਦਿੱਤਾ ਬਾਬੇ ਨੇ। ਲੈ ਆਹ ਗਾ ਚੂੜਾ। ਲੈ ਮਾਈ ਮੋਹਣੀ, ਜਿੰਨਾ ਕੁਛ ਕਿਰਨਾਂ ਦੇ ਆ ਨਾ, ਉਦੋਂ ਵੱਧ ਕੁਛ ਆ ਜੇ ਮੇਰੇ ਘਰ 'ਚ। ਤੇ ਤੂੰ ਨਾ ਬਸ ਹੁਣ ਮੇਰੇ ਘਰੇ ਮਾਲੋ ਮਾਲ ਕਰਦੀਂ, ਕਿਰਨਾਂ ਵਾਲਾ ਸਮਾਨ ਸਾਰਾ ਸਾਡੇ ਘਰੇ ਆ ਜੇ। ਮੈਂ ਤਾਂ ਹੁਣ ਤੇਰਾ ਸਾਰਾ ਪੂਰਾ ਸਮਾਨ ਦੇਤਾ। ਮੈਂ ਤਾਂ ਬਾਬੇ ਨੂੰ ਵੀ 10,000 ਰੁਪਇਆ ਦੇਤਾ, ਬਾਬੇ ਕਲੇਸੀ ਨੂੰ। ਕਹਿੰਦਾ ਹੁਣ ਤਾਂ ਇਹ ਪੱਕਾ ਕਰਤਾ, ਕਹਿੰਦਾ ਕੋਈ ਜ਼ੋਰ ਲਾ ਲੈ, ਜਮਾ ਨਹੀਂ ਛੁੱਟਦੀ ਕਿਰਨਾਂ।
ਪਤਾ ਨਹੀਂ ਛੋਰ ਜਿਹਾ ਕਿੱਧਰ ਵਗ ਗਿਆ, ਨਾਲੇ ਮੈਂ ਕਿਹਾ ਸੀਗਾ ਵੀ ਕਿਸੇ ਪਾਸੇ ਨਾ ਛਿੜੀ ਆ, ਜਾਣਾ ਸੀਗਾ ਹੁਣ ਸ਼ਹਿਰ 'ਚ, ਆ ਮਾੜਾ ਮੋਟਾ ਸਮਾਨ ਥੱਲਾ ਲੈ ਆਉਂਦੀ, ਵਿਆਹ ਜਾਣਾ ਸੁੱਖ ਨਾਲ, ਆ ਮਹਿੰਦੀ ਮੁੰਦੀ ਤਾਂ ਲਾ ਲਈ, ਆ ਮਾੜਾ ਮੋਟਾ ਸਮਾਨ ਰਹਿ ਗਿਆ ਸੀਗਾ ਮੇਰਾ, ਆ ਚੂੜਾ ਕੱਪਾ ਜਿਹਾ, ਮੈਂ ਕਿਹਾ ਚੱਲ ਲੈ ਆਉਂਗੀ, ਹੈਂ, ਤੇ ਪਤਾ ਨਹੀਂ ਕਿੱਧਰ ਨਿਕਲ ਗਿਆ। ਨਾਲ ਮੈਂ ਕਿਹਾ ਸੀਗਾ ਭਈ ਟਾਈਮ ਨਾਲ ਘਰੇ ਵੜ ਜੀਂ। ਨੀ ਵਾਹ ਕੁੜੇ, ਆਹਾ ਨੀ ਕਿੰਨਾ ਸੋਹਣਾ ਹਾਰ ਸ਼ਿੰਗਾਰ ਪਿਆ, ਨੀ ਮੈਂ ਮਰ ਜਾਂ, ਨੀ ਮੈਂ ਮਰ ਜਾਂ, ਨੀ ਆਹਾ ਕੀ ਕੁੱਜੇ ਕੱਪੇ ਜੇ, ਹਾਏ ਨੀ ਪੁੱਤਾਂ ਦੇ ਨਹੁੰ ਪਾਲਸ਼, ਕੁੱਜੇ, ਹਾਰ ਸ਼ਿੰਗਾਰ, ਨੀ ਇਹ ਤਾਂ ਹਾਏ ਕਿਹੜਾ, ਇਹ ਤਾਂ ਮੈਨੂੰ ਤਾਂ ਭੈਣੇ ਐਂ ਲੱਗਦਾ ਕੋਈ ਟੂਣਾ ਕੱਪਾ ਹੁੰਦਾ ਗਾ। ਨੀ ਕਿਹੜੀ ਦਾ ਬੇੜਾ ਬਹਿ ਗਿਆ ਮੇਰੇ ਬਾਰ ਚ ਕੁੜੇ, ਨੀ ਮੈਂ ਮਰ ਜਾਂ। ਲੈ ਮੈਂ ਤਾਂ ਲੈਣ ਜਾਂਦੀ ਸੀ, ਚੂੜਾ ਤਾਂ ਮੈਨੂੰ ਮਿਲ ਗਿਆ, ਪਰ ਮੈਨੂੰ ਕੀ ਪਤਾ ਸੀਗਾ ਆ ਮੇਰੇ ਬਾਰ ਚ ਕੋਈ ਟੂਣਾ ਧਰ ਜੂਗਾ। ਇਹ ਤਾਂ ਕੋਈ 100% ਜਮਾ ਮੈਨੂੰ ਐਂ ਲੱਗਦਾ ਵੀ ਆਹ ਮਾਇਆ ਤਾਈ ਦੇ ਕੰਮ ਹੋਣਗੇ। ਇਹ ਬਥੇਰਾ ਮੱਚਦੀ ਰਹਿੰਦੀ ਹੈਗੀ, ਸਾਰਾ ਦਿਨ ਕਹਿੰਦੀ ਰਹਿੰਦੀ ਹੈਗੀ, ਸੋਡੇ ਆਏ ਆ, ਸੋਡੇ ਆਏ ਆ, ਸੋਡੇ ਆਏ ਆ। ਮੈਨੂੰ ਜਮਾ ਪਤਾ ਹੈਗਾ, ਉਹਦੇ ਤੋਂ ਬਿਨਾਂ ਇਹੋ ਜਿਹਾ ਕੰਮ ਕੋਈ ਨਹੀਂ ਕਰ ਸਕਦਾ। ਮੈਨੂੰ ਐਂ ਨਹੀਂ ਸਮਝ ਆਉਂਦੀ ਗੀ ਵੀ ਤੂੰ ਇਹੋ ਜਿਹੇ ਕੰਮ ਕਿਉਂ ਕਰਦੀ ਹੈਗੀ। ਆ ਬਾਬੇ ਚੇਲਿਆਂ ਕੋਲ ਜਾਣ ਵਾਸਤੇ ਪਤਾ ਨਹੀਂ ਕਿੱਥੋਂ ਇਹਦੇ ਕੋਲ ਪੈਸੇ ਆ ਜਾਂਦੇ ਹੈਗੇ, ਜਾਂ ਵੱਡੜੀ ਕੋਲੇ, ਹੈਂ, ਵੀ ਤੂੰ ਜੈਖਣੇ ਦੀ ਕਮਾਈ ਕਰ ਲਿਆ ਕਰੋ, ਕੰਮ ਧੰਦਾ ਕਰ ਲਿਆ ਕਰੋ, ਇਹੋ ਜਿਹੇ ਕੰਮਾਂ ਤੇ ਪੈਸੇ ਗਾਲਦੀ ਰਹਿੰਦੀ ਆ। ਚੱਲ ਕੋਈ ਨਹੀਂ, ਆ ਸ਼ਹਿਰਾਂ ਸ਼ੂਹਰਾਂ ਚ ਤਾਂ ਚੂੜੇ ਕੱਪੇ ਤਾਂ ਮੈਂ ਫੇਰ ਲੈ ਕੇ ਆਉਂਗੀ, ਪਹਿਲਾਂ ਇਹਨੂੰ ਦੇਵਾਂ ਭਾਜੀ, ਹੈਂ, ਵਿਆਹਾਂ 'ਚ ਤਾਂ ਜਿਹੜੀ ਭਾਜੀ ਮਿਲੂਗੀ ਦੇਖਿਓ, ਇਹਨੂੰ ਦੇਵਾਂ ਭਾਜੀ, ਇਹ ਨੀ ਹਿਸਾਬ ਚ ਆਉਂਦੀ ਹੈਗੀ, ਅੱਜ ਤਾਂ ਇਹਨੂੰ ਹਿਸਾਬ ਚ ਕਰਕੇ ਰਹੂੰਗੀ। ਬੜੀ ਚਾਂਬਲੀ ਫਿਰਦੀ ਹੈਗੀ ਇਹ, ਕੋਈ ਨਾ ਇਹਨੂੰ ਦੇ ਕੇ ਆਵਾਂ ਪਤਾ ਪਹਿਲਾਂ ਮੈਂ।
ਲੈ ਮੈਂ ਤਾਂ ਨਾ ਐ ਦੇਖਣੀ ਆਈ ਆ, ਸੁੰਬਰਨਾ ਤਾਂ ਕਿਹੜਾ ਵੀ ਕਿਰਨਾ ਭਲਾ ਦੇਖਦੀ ਹੈ ਕਿ ਨਾ। ਮੱਥੇ ਤਾਂ ਕਿਰਨਾਂ ਦੇ ਲੱਗ ਹੀ ਗਿਆ ਉਹ, ਟੱਪੀ ਤਾਂ ਹੋਊਗੀ ਉਹ ਇੱਕ ਦੋ ਵਾਰੀ, ਉਹਨੂੰ ਕਿਹੜਾ ਪਤਾ ਲੱਗਦਾ, ਬੌਲੀ ਤਾਂ ਹੈਗੀ ਆ ਸਿੱਧਰੀ, ਜੇ ਉਹਨੂੰ ਐਂ ਪਤਾ ਲੱਗਦਾ ਹੋਊ ਵੀ ਸਾਡੇ ਬਾਹਰ ਅੱਗੇ ਟੂਣਾ ਪਿਆ ਫੇਰ ਹੀ ਪਤਾ ਲੱਗੇ। ਚੱਲ ਆਪਣਾ ਤਾਂ ਵਧੀਆ ਕੰਮ ਹੋ ਗਿਆ, ਜਦੋਂ ਨਿਕਲੂ ਬਾਹਰ ਮੱਥੇ ਲੱਗ ਜੂਗਾ। ਤੇ ਵਧੀਆ ਮੈਂ ਤਾਂ ਉਹਦਾ ਬਾਬੇ ਵਾਲਾ ਕੰਮ ਪੂਰਾ ਕਰਤਾ ਜਿਹੜਾ ਉਹਨੇ ਦੱਸਿਆ ਸੀਗਾ, ਜਮੇ ਨੀ ਪਤਾ ਲੱਗਿਆ ਵੀ ਕਿਹੜੇ ਵੇਲੇ ਧਰਤਾ। ਵਧੀਆ ਕਰਿਆ ਮੈਂ ਤਾਂ। ਚੱਲ ਸੁੰਬਰਦੀ ਹਾਂ, ਇਹ ਤਾਂ ਮੈਂ ਬਹਾਨੇ ਲੈਂਦੀ ਸੀ, ਸੁੰਬਰਨਾ ਤਾਂ ਦੇਖਦੀ ਹਾਂ ਵੀ ਪਤਾ ਲੱਗਦਾ ਕਿ ਨਾ ਕਿਰਨਾਂ ਨੂੰ ਵੀ ਕਿਹਦੇ ਤੇ ਸ਼ੱਕ ਕਰਦੀ ਐ। ਮੇਰੇ ਤੇ ਤਾਂ ਇਹਨੂੰ ਸ਼ੱਕ ਹੀ ਨਹੀਂ, ਇਹਨੂੰ ਐ ਤਾਈ ਕਿਹੜੇ ਜਾਂਦੀ ਐ ਇਹੋ ਜਿਹੇ ਕੰਮਾਂ 'ਚ, ਇਹ ਮੇਰੇ ਤੇ ਨੀ ਇਹਨੂੰ ਸ਼ੱਕ, ਉਹਦੇ ਨਿਹਾਲੋ ਤੇ ਐ, ਉਹ ਤੇ ਸ਼ੱਕ ਹੋਊਗਾ। ਜੇ ਬਾਹਰ ਨਿਕਲੂਗੀ ਫੇਰ ਹੀ ਸ਼ੱਕ ਕਰੂਗੀ। ਚੱਲ ਇੰਨਾ ਅਸਰ ਹੋਈ ਜਾਂਦਾ ਟੂਣੇ ਦਾ, ਵਧੀਆ ਵਧੀਆ ਟੂਣੇ ਦਾ ਅਸਰ ਹੋ ਜੇ। ਇਹ ਕੀ ਆਵੇ ਕਿਰਨਾ?
ਨੀ ਤਾਈ ਉਰਾ ਤੈਨੂੰ ਇੱਕ ਗੱਲ ਦੱਸਾਂ।
ਹਾਂ ਕੀ?
ਨੀ ਭੈਣੇ, ਤੈਨੂੰ ਗੱਲ ਦੱਸਦੀ ਆ, ਆ ਸਾਡੇ ਵਾਰ ਚ
ਹਾਂ ਹਾਂ, ਕੀ ਨਹੀਂ ਹੋਣੇ ਬਾਹਰ ਚ?
ਨੀ ਸਾਡੇ ਵਾਰ ਚ ਕੀ ਹੋਣਾ ਸੀ, ਮੈਂ ਤੈਨੂੰ ਕੁਛ ਨਹੀਂ ਕਹਿੰਦੀ ਵੀ।
ਹਾਂ,
ਆਏ ਕਹਿੰਦੇ ਸਾਡੇ ਵਾਰ ਚ ਸੂਟਾਂ ਵਾਲਾ ਭਾਈ ਆ ਰਿਹਾ, ਮੈਨੂੰ ਸੂਟ ਪਸੰਦ ਕਰਵਾਇਆ।
ਛੂਟ ਚੱਲ ਮੈਂ ਦਿਖਾ, ਤੂੰ ਫਿਰ ਲੈ ਲੈਣੇ, ਮੈਂ ਸੁੰਬਰ ਦੀ ਸੀ ਕਿਰਨਾ, ਮੈਂ ਸੁੰਬਰ ਦੀ, ਤੂੰ ਲੈ ਲੈ ਆਪ ਛੂਟ।
ਹਾਂ ਹੈ ਲੈ ਤਾਈ, ਤੂੰ ਤਾਂ ਐਂ ਕਰਦੀ ਹੁੰਦੀ ਆ, ਦੇਖ ਮੈਂ ਤਾਂ ਨਾ ਮੰਡੀ ਜਾਂਦੀ ਸੀ, ਤੈਨੂੰ ਪਤਾ ਕਿ ਸਾਡੀ ਕੁੜੀ ਦੇ ਉਹਦਾ ਵਿਆਹ ਗਾ ਨੰਦ ਦਾ, ਪਤਾ ਤੈਨੂੰ।
ਹਾਂ ਹਾਂ ਹਾਂ, ਉਹ ਤਾਂ ਮੈਨੂੰ ਪਤਾ ਹੈ।
ਫਿਰ ਅਸੀਂ ਜਾਣਾ ਸੀਗਾ, ਮੈਂ ਤਾਂ ਸ਼ਹਿਰ ਜਾਂਦੀ ਸੀਗਾ, ਪਰਸ ਪੁਰਸ ਚੱਕੀ ਫਿਰਦੀ ਸੀਗੀ ਮੈਂ ਤਾਂ।
ਹਾਂ, ਇਹ ਬਾਗ ਦਾ ਸ਼ਹਿਰ ਲੈਣੀ ਆ।
ਹੈ ਨਹੀਂ ਮੈਂ ਆਏ ਕਹਿੰਦੀ ਇੱਥੇ ਨੇੜੇ ਸਰਦਾ ਗਾ ਤੇ ਘੱਟ ਪੈਸੇ ਚ, ਤੂੰ ਤਾਂ ਘੱਟ ਪੈਸੇ ਚ ਦਵਾ ਦੇਂਗੀ ਹੁਣ। ਤੂੰ ਸਿਆਣੀ ਬੁੜੀ ਹੈਗੀ, ਤੂੰ ਤਾਂ ਰੌਲਾ ਰੱਪਾ ਲਾ ਪਾ ਕੇ ਕਹੀ ਜਾਏਂਗੀ ਭਾਈ ਘੱਟ ਕਰ ਲੈ, ਘੱਟ ਕਰ ਲੈ।
ਅੱਛਾ ਤੂੰ
ਮੇਰੀ ਗੱਲ ਸੁਣ, ਤੂੰ ਸਿਆਣੀ ਬੁੜੀ ਹੈਗੀ, ਤੂੰ ਤਾਂ ਰੌਲਾ ਰੱਪਾ ਪਾ ਕੇ ਨਾ ਕਹੀ ਦੇਂਗੀ ਭਾਈ ਨੂੰ ਕਿ ਭਾਈ ਘੱਟ ਕਰ ਲੈ, ਘੱਟ ਕਰ ਲੈ। ਆ ਮੈਨੂੰ ਤਾਂ ਨਾ ਸੋਹਣੀ ਹੈਗੀ ਗੀ ਕੱਪੜੇ ਲੀੜੇ ਲੈਣ ਦੇ।
ਆਹੋ ਜਾ, ਮੈਨੂੰ ਪੱਕਾ ਪਤਾ ਕਰਨਾ ਤੈਨੂੰ ਐ ਮੈਨੂੰ ਉਧਾਰ ਨਹੀਂ ਦੇਣੇ ਵੀ ਤਾਈ ਮੈਨੂੰ ਉਧਾਰ ਦਵਾ ਲਿਆਊਗਾ। ਜੇ ਤੂੰ ਆਪਦੀ ਸੱਸ ਨੂੰ ਲੈ ਜਾ, ਮੈਥੋਂ ਕੀ ਕਰਾਉਣਾ?
ਲੈ ਤਾਈ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਹੈਗੀ, ਤੈਨੂੰ ਪਤਾ ਸਾਡੀ ਬੁੜੀ ਤਾਂ ਮੇਰੀ ਘੱਟ ਹੀ ਬਣਦੀ ਹੈਗੀ।
ਆਹੋ, ਬੁੜੀ ਨਾਲ ਤਾਂ ਕਿਆ ਬਣਾਉਣੀ ਆ, ਬੁੜੀ ਨੇ ਬਣਦੀ ਕਿ ਨਹੀਂ? ਤੇਰੀ ਬੁੜੀ ਨੇ ਬਥੇਰੀ ਬਣਦੀ, ਜਦੋਂ ਤੇ ਕਿਤੇ ਹੋਰ ਜਾਂਦੀ ਆ, ਕਿਸੇ ਭੋਗ ਤੇ ਜਾਣਾ ਜਾਂ ਕਿਸੇ ਵਿਆਹ ਤੇ ਜਾਣਾ ਤਾਂ ਇਕੱਠੀਆਂ ਜਾਂਦੀਆਂ ਸੱਸ ਨੂੰ। ਹਾਂ
ਤਾਈ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆ ਕੁੜੇ, ਤੂੰ ਐ ਹੁਣ ਬਾਹਲੀਆਂ ਗੱਲਾਂ ਨਾ ਕਰ। ਆ ਝਾੜੂ ਚੱਪਾ ਕੋਈ ਨਾ, ਤੇਰੇ ਨਾਲ ਨਾ ਮੈਂ ਕੱਪੜੇ ਲੀੜੇ ਨਵੇਂ ਲਾ ਕੇ ਨਾ ਤੇ ਤੇਰਾ ਨਾਲ ਕੰਮ ਮੈਂ ਕਰਵਾ ਦੂੰਗੀ। ਤੂੰ ਮੇਰੇ ਨਾਲ ਚੱਲ ਤੇ ਭਾਈ ਯਾਰ ਤੇ ਕੋਲ ਬੜਾ ਹੀ ਸੋਹਣੇ ਸੋਹਣੇ ਸੂਟ ਆ, ਮੈਂ ਤੂੰ ਆਈ ਨਹੀਂ ਆਪਦੀ ਕੁੜੀ ਵਾਸਤੇ ਲੈ ਲਈ, ਤੈਨੂੰ ਮੈਂ ਦਵਾ ਦੂੰਗੀ। ਤਾਈ ਲੈ ਤੂੰ ਕੀ ਗੱਲਾਂ ਕਰਦੀ ਆ ਕੁੜੀ ਵਾਸਤੇ?
ਫੇਰ ਲੈ ਮੈਨੂੰ ਤੂੰ ਦਵਾ ਦੇਂਗੀ ਕਿ ਸਾਡੇ ਕੀ ਕੁਛ ਹੈ ਨਹੀਂ, ਸਾਡੇ ਸਾਰੇ ਆਏ ਸਾਡੇ ਗਰੀਬ ਵੀ ਨਹੀਂ, ਜੇ ਤੈਨੂੰ ਆਇਆ ਵੀ ਤਾਈ ਕੋਲ ਕੁਛ ਹੈ ਨਹੀਂ।
ਓਹੋ ਤਾਈ ਪਸੰਦ ਮੇਰੀ ਤਾਈ, ਮੇਰੀ ਗੱਲ ਸੁਣ, ਫਿਰ ਤੂੰ ਨਾ ਕਹੇ ਤਾਂ ਗੁੱਸਾ ਕਰੇਂਗੀ ਤੂੰ, ਫਿਰ ਜੇ ਇੰਨਾ ਕੁਛ ਦੇ ਲੋਕਾਂ ਦੇ ਘਰਾਂ 'ਚ ਕਿਉਂ ਕੰਮ ਕਰਦੀ ਐ ਫਿਰ ਤੂੰ? ਹਾਂ ਕਹਿੰਦੀ ਆ, ਐ ਕਹਿੰਦੀ ਹੈਗੀ।
ਲੈ ਫਿਰ ਕਿਸੇ ਦੇ ਮੰਗਣ ਨਾਲ ਤਾਂ ਚੰਗਾ ਹੀ ਹੈ, ਤੇਰੇ ਮੂਹਰੇ ਹੱਥ ਅੱਡੂਗੀ ਤੇ ਮਿਹਣਾ ਦੇਵੇਂਗੀ ਕੱਲ ਨੂੰ ਆਖੇਗੀ ਮੈਂ ਦਿੱਤੇ ਤਾਈ ਤੈਨੂੰ ਪੈਸੇ।
ਨਹੀਂ ਤਾਈ, ਮੇਰੀ ਗੱਲ ਸੁਣ ਤਾਈ, ਤੈਨੂੰ ਮੈਂ ਜਮਾ ਮਿਹਣਾ ਨੀ ਦਿੰਦੀ ਗੀ। ਮੈਂ ਤੈਨੂੰ ਐ ਕਹਿੰਦੀ ਆ, ਇਦੋਂ ਪਹਿਲਾਂ ਭਾਈ ਲੰਘ ਜੇ, ਉਹਨੂੰ ਮੈਂ ਖੜਾ ਕੇ ਆਈ ਆਂਗੀ ਵੀ ਵੀਰ ਖੜ ਜਾ, ਵੀ ਮੈਂ ਤਾਂ ਸ਼ੂਟ ਲੈਣੇ ਆ ਦੋ ਤਿੰਨ ਵਿਆਹ ਵਾਸਤੇ, ਦੇਣੇ ਲੈਣੇ ਵਾਲੀ ਲੈਣੇ ਆ, ਤੂੰ ਮਾੜੀ ਮੋਟੀ ਫਿਰ ਮੇਰੇ ਨਾਲ ਕਰਵਾ ਦੀ ਜਾਣਾ ਵਾ।
ਚੱਲ ਕਿੱਥੇ ਆ ਜਾ, ਚੱਲ ਤੁਹਾਡੇ ਕੋਲ ਧਰ ਦੂੰਗੀ, ਆ ਜਾ ਆ ਜਾ, ਚੱਲ ਚੱਲ ਚੱਲ।
ਹਾਂ ਚੱਲ ਚੱਲ ਆਇਆ ਚੰਗਾ, ਚੱਲ ਭਾਈ।
ਨਾ ਤਾਂ ਮੇਰੀ ਗੱਲ ਸੁਣ।
ਹਾਂ।
ਛੁੱਟ ਵਾਲੇ ਭਾਵੇਂ ਤਾਂ ਜਦੋਂ ਮੈਂ ਬੁਲਾਉਂਗੀ ਦੇਖੀ ਜਾਊਂਗੀ।
ਆ ਕੀ ਕੁੜੇ?
ਮੈਨੂੰ ਆਹ ਦੱਸ ਪਤਾ ਹੀ ਵੀ ਆਹ ਤੂੰ ਦੇਖਿਆ ਨੀ ਸਾਡੇ ਬਾਹਰ ਚ ਕੌਣ ਕਰਕੇ ਗਈ ਹੈਗੀ?
ਮੈਨੂੰ ਕੀ ਪਤਾ ਹੁਣ ਕਿੰਨਾ ਵੀ ਕੌਣ ਕਰਕੇ ਗਈ ਹੈ।
ਲੈ ਤਾਈ, ਮੇਰੀ ਗੱਲ ਸੁਣ।
ਮੈਂ ਮਰ ਜਾ, ਮੇਰਾ ਮੱਥਾ ਲਾਉਣਾ, ਮੈਨੂੰ ਨੀ ਮੈਨੂੰ ਪੁੱਛਿਆ ਨੀ ਨਾ ਹੋਵੇ।
ਤੇ ਤੇਰੇ ਮੱਥੇ ਨਾਲ ਤੇਰੇ ਨਾਲ ਬੱਲੇ ਤੇ ਮੇਰੇ ਮੱਥੇ ਲੱਗੇਗਾ ਇਹ। ਮੈਂ ਤੈਨੂੰ ਐਂ ਕਹਿੰਦੀ ਤੂੰ ਬਾਹਰ ਸੁੰਬਰੀ ਜਾਂਦੀ ਸੀ ਤੂੰ ਨੀ।
ਹਾਂ, ਨਹੀਂ ਬੋਲਣਾ ਨਹੀਂ,
ਉਹ ਤਾਂ ਮੈਨੂੰ ਵੀ ਦਿਖੀ ਜਾਂਦਾ ਵੀ ਇਹ ਟੂਣਾ ਗਾ।
ਮੈਂ ਨਹੀਂ ਖਾਂਦੀ ਤੇ।
ਮੇਰੀ ਗੱਲ ਸੁਣ ਲੈ ਤਾਈ।
ਹਾਂ।
ਮੈਨੂੰ ਇਹ ਤਾਂ ਮੈਨੂੰ ਵੀ ਦਿਖੀ ਜਾਂਦੀ ਵੀ ਟੂਣਾ ਗਾ। ਤੂੰ ਉਹ ਤੇ ਬਾਹਰ ਚ ਖੜੀ ਐ, ਮੈਂ ਤੈਨੂੰ ਦੇਖੀ ਨਾ ਕਦੋਂ ਮੈਂ ਬਿੜਕਾ ਲਈ ਜਾਂਦੀ ਹੈਗੀ, ਕੁਸਰ ਮੁਸਰ ਜੀ ਕਦੋਂ ਨਹੀਂ ਕਰੀ ਜਾਂਦੀ ਹੈਗੀ। ਹੁਣ ਤੂੰ ਸਿੱਧੀ ਮਾਤਰਾ ਦੱਸ ਦੇ ਵੀ ਇਹ ਤੂੰ ਕੀਤਾ ਕਿ ਤੇਰੇ ਕੰਮ ਆ ਜਾਂ ਕਿਸੇ ਨੇ ਹੋਰ ਕੀਤਾ। ਜੇ ਤੂੰ ਕਿਸੇ ਨੇ ਹੋਰ ਕੀਤਾ ਤਾਂ ਤੂੰ ਮੈਨੂੰ ਤਾਂ ਦੱਸ ਦੇ, ਜੇ ਤੂੰ ਕੀਤਾ ਭਾਈ ਤੂੰ ਮੈਨੂੰ ਤਾਂ ਦੱਸ ਦੇ, ਨਹੀਂ ਦੇਖ ਲੈ ਤੈਨੂੰ ਫਿਰ ਪਤਾ।
ਮੈਂ ਨਹੀਂ ਕੀਤਾ ਕਰਨਾ, ਮੈਂ ਕਿਉਂ ਕਰਦੀ ਆ? 10,000 ਰੁਪਏ ਮੈਂ ਕਿਉਂ ਦਿੰਦੀ ਆ ਚੇਲੇ ਨੂੰ? ਹੈ ਨਾ ਕੋ।
10,000 ਤੈਨੂੰ ਕੀ ਪਤਾ ਵੀ 10,000 ਰੁਪਏ ਲੈਂਦਾ ਚੇਲਾ।
ਗੁਰਦਾਨਾ ਨਾ ਕਰਿਆ ਹੋਊਗਾ।
ਆਵੇ ਤਾਂ ਗੁਰਦਾਲੇ ਦਾ ਨਾਲੇ ਨਾਲ ਤਾਈ ਤਾਂ ਹੈ ਨੀ ਗੀ, ਉਹ ਤਾਂ ਭੋਗ ਤੇ ਗਈ ਹੋਈ ਆ ਉਹਨਾਂ ਦੇ ਪਰਲੇ ਘਰ ਵਾਲਿਆਂ ਦੇ।
ਨਾ ਮੈਨੂੰ ਕਿਉਂ ਤੂੰ ਮੁੱਕੇ ਮੇਰੇ ਸਿਰ ਲਾਈ ਜਾਂਦੀ ਹੈ?
ਭੱਜਣ ਭੱਜਣ ਦੀ ਕੋਸ਼ਿਸ਼ ਨਾ ਕਰ ਤਾਈ, ਮੇਰੀ ਗੱਲ ਸੁਣ ਲੈ।
ਮੈਂ ਨਹੀਂ ਕਰਿਆ ਕਰਨਾ।
ਤਾਈ ਮੇਰੀ ਗੱਲ ਸੁਣ ਲੈ, ਭੱਜਣ ਦੀ ਸਲਾਹ ਤਾਂ ਤੂੰ ਨਾ ਕਰ। ਇਹ ਇਹੋ ਜਿਹੇ ਕੰਮ ਤੂੰ ਕਰਦੀ ਆ, ਇਹ ਤਾਂ ਮੈਨੂੰ ਹੁਣ ਤਾਈ ਸੁਖਦੇਵ ਕੌਰ ਨੇ ਵੀ ਦੱਸਿਆ ਸੀਗਾ ਵੀ ਮੈਂ ਤਾਂ ਬਿਨਾਂ ਕਹਿੰਦੀ ਇਹੋ ਜਿਹੇ ਕੰਮ ਕੋਈ ਨਹੀਂ ਕਰਦੀ। ਹੁਣ ਤੂੰ ਸਿੱਧੀ ਸਿੱਧੀ ਮਾਤਰਾ ਦੱਸ ਦੇ ਵੀ ਆਹ ਤੂੰ ਕਿੱਥੋਂ ਕਰਾ ਕੇ ਲਈ ਆ, ਕਾਹਦੇ ਵਾਸਤੇ ਕਰਾ ਕੇ ਲਈ ਆ, ਤੇ ਆਹ ਕੁੱਜਾ ਕਿੱਥੇ ਕਿਹਦੇ ਕਿਹਦੇ ਚੱਕੀ ਫਿਰਦੀ ਤੂੰ ਫੁੱਲ ਇਹ?
ਮੈਂ ਉਹ ਤਾਂ ਕਿ ਮੈਂ ਨਹੀਂ ਕਰਿਆ ਕਿਸੇ ਤੇ ਤੇਰਾ, ਮੈਂ ਮੇਰੇ ਸਿਰ ਲਾਈ ਜਾਂਦੀ ਕੁੱਤੜੀ ਦਾ ਹੋਵੇ। ਚੱਲ ਪਰਾਂ।
ਲੈ ਤਾਈ ਮੇਰੀ ਗੱਲ ਸੁਣ ਲੈ, ਤੂੰ ਬੋਲ ਨਾ ਬੋਲ।
ਨਹੀਂ ਮੈਂ ਤਾਂ ਨਹੀਂ ਮੈਂ ਕਰਨਾ, ਮੈਂ ਮੇਰੇ ਬੱਚੇ ਹਾਂ,
ਮੇਰੀ ਗੱਲ ਤਾਂ ਤੈਨੂੰ ਮੇਰੀ ਗੱਲ ਸੁਣ ਲੈ ਤਾਈ, ਮੇਰੀ ਗੱਲ ਸੁਣ ਲੈ ਤਾਈ।
ਹਾਂ, ਤੂੰ ਨਾ ਕਰ ਕੇ ਆਪ ਮੇਰੇ ਸਿਰ ਲਾਈ ਜਾਂਦੀ ਆ।
ਸਾਡੇ ਬਾਹਰ ਚ ਤੂੰ ਨਾ ਮੈਂ ਕਿਉਂ ਕਰੂੰਗੀ, ਮੈਨੂੰ ਐਂ ਵੀ ਦੱਸ ਦੇ।
ਇਹ ਮੈਨੂੰ ਕੀ ਪਤਾ ਕਿਹਨੇ ਕਰਿਆ, ਕੁੱਤੜੀ ਨਾ ਹੋਵੇ ਕਿਸੇ ਥਾਂ ਦੀ, ਮੇਰੇ ਸਿਰ ਲਾਈ ਜਾਂਦੀ ਨੇ।
ਮੇਰੀ ਗੱਲ ਸੁਣ ਲੈ, ਹੁਣ ਬਾਹਲਾ ਨਾ ਤੂੰ ਬੋਲ ਤੇ ਤੈਨੂੰ ਮੈਂ ਲੈ ਜੂੰਗੀ ਜਿਹੜੇ ਬਾਬੇ ਕੋਲ ਤੂੰ ਗਈ ਸੀਗੀ। ਗੱਲ ਤਾਂ ਮੈਨੂੰ ਤੇਰੀ ਸਾਰੀ ਪਤਾ ਲੱਗ ਗਈ।
ਅੱਛਾ, ਤੂੰ ਪੁੱਛ ਕੇ ਆਈ ਆ ਬਾਬੇ ਨੂੰ?
ਪੁੱਛਿਆ, ਬਾਬੇ ਨੇ ਮੈਨੂੰ ਦੱਸਿਆ ਸੀ, ਕਹਿੰਦਾ ਲੰਮੀ ਜਿਹੀ ਬੁੜੀ ਮਾਇਆ ਬੁੜੀ 10,000 ਰੁਪਏ ਦਿੱਤਾ ਹੈਗਾ। ਹੁਣ ਤੂੰ ਤਾਂ ਮੈਨੂੰ ਸਿੱਧੀ ਸਿੱਧੀ ਮੰਨ ਜਾ ਤੇ ਸਾਡੇ ਬਾਹਰ ਚ ਟੂਣਾ ਚੱਕ ਕੇ ਲੈ ਜਾ, ਤੇ ਨਹੀਂ ਤੇਰੇ ਉਹ ਕਰੂੰਗੀ ਜਿਹੜੀ ਨਾ ਕਰਨੀ ਹੋਵੇ।
ਮੈਂ ਨਹੀਂ ਚੱਕਦੀ ਗੀ ਤੇਰਾ, ਤੂੰ ਚੱਕ ਚੱਕਦੇ ਬਾਹਰ ਗਿਓ।
ਤੂੰ ਕਰੇਗਾ ਤੇ ਤੂੰ ਚੱਕ 10,000 ਰੁਪਏ। ਨਾ ਮੇਰੀ ਗੱਲ ਸੁਣ ਤਾਈ, ਆ 10,000 ਦੇ ਤੈਨੂੰ ਮੈਂ ਕਿਹਾ ਸੀਗਾ ਵੀ 10,000 ਰੁਪਏ ਭਈ ਤੈਨੂੰ ਹੋਰ ਦੇ ਦਿੰਨੀ ਹੈਗੀ, ਆ ਝੋਟੀ ਲੈ ਲਾ, ਉਹਨੂੰ ਉਹ ਵੇਚਦੇ ਸੀ ਝੋਟੀ, ਉਹ ਤਾਂ ਤੇਰੇ ਕੋਲ 10,000।
ਨਾ ਮੇਰੇ ਥੱਲੇ ਮੈਂ ਨਹੀਂ ਚੱਕਦੀ ਟੂਣਾ ਦੇਣਾ ਆਵੇ।
ਚੱਕ ਕੇ ਟੂਣਾ ਚੱਕ ਕੇ ਝੋਲੀ ਚ ਪਾ ਕੇ ਟੂਣਾ ਲੈ ਜਾ, ਨਹੀਂ ਮਾਰ ਦੂੰ, ਹਿਸਾਬ ਲਾ ਲਾ।
ਲੈ ਮੈਂ ਚੱਕ ਲਿਆ ਇਹਦਾ ਟੂਣਾ ਕਿਹੜਾ ਕਹਿੰਦੇ ਉਹ ਹੈਗਾ।
ਕਰਦੀ ਦੇਖ ਕੀ ਕੀ ਹੈਗਾ?
ਟੂਣਾ ਕਿੱਥੋਂ ਆਇਆ? ਇੰਨਾ ਸੋਹਣਾ ਪਿਆ ਹੈਗਾ ਸਮਾਨ, ਬੂਹਾ ਮਰ ਜਾ। ਆ ਤੇਰੇ ਪਾਇਆ ਹੈਗਾ ਕਿੰਨਾ ਦਾ?
ਜਿਹੜਾ ਇਹੋ ਜਿਹਾ ਕੁੜਾ ਮੈਂ ਤਾਂ ਤੂੰ ਪਾ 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 ਖੜਦਾ ਖੜਦਾ ਤੂੰ ਛੱਡ, ਤੂੰ ਬੁਲਾਈ ਛੱਡ ਛੱਡ ਮੈਂ ਤੂੰ ਛੱਡ, ਮੈਂ ਤੇਰੇ ਦੇ ਵਿੱਚ ਛੱਡ ਨਾ ਛੱਡ।
ਤੇਰੇ ਪਾਇਆ ਇਹ ਤਾਂ ਬਚਾਰਾ ਨੇ ਨਹੀਂ ਪਾਇਆ। ਲੈ ਲੈ ਤੇਰੇ ਪਾਇਆ।
ਦੇਖ ਕਿਵੇਂ ਦੂਰੀ ਉਹ ਪੈਂਦੀ ਹੈਗੀ, ਗੱਲ ਨਹੀਂ ਸੁਣਦੀ।
ਆ ਕੰਧ ਕੰਧ।
ਹਾਂ, ਤੂੰ ਪਾ ਲਾ, ਤੇਰੇ ਵਾਸਤੇ ਆ ਇਹ।
ਕੁੜੀਆਂ ਦੇ ਪਾਉਣ ਵਾਲਾ ਪਾ ਲੈ।
ਮੇਰੀ ਗੱਲ ਸੁਣ ਲਓ, ਟੂਣੇ ਕਰਦੀ ਫਿਰਦੀ ਹੈਗੀ, ਮਾੜੀ ਮੋਟੀ ਤੇ ਸ਼ਰਮ ਕਰ, ਚੱਕ ਲੈ ਸਾਰਾ ਕੁਝ ਜੁਗਾੜਮੈਂਟ ਆ, ਲੰਘ ਜਾ ਮੇਰੇ ਬਾਹਰ ਚੋਂ।
ਮੇਰੇ ਪਿਓ ਦੀ
ਜੇ ਏਦੂੰ ਬਾਅਦ ਮੈਨੂੰ ਇਹੋ ਜਿਹਾ ਕੁਝ ਕਰਦੀ ਥਿਆ ਗਈ ਨਾ ਤੇ ਤੇਰਾ ਨਾ ਉਹ ਹਾਲ ਕਰੂੰ ਮੈਂ ਤੇ ਸਾਰੀ ਜ਼ਿੰਦਗੀ ਯਾਦ ਰੱਖੇਂਗੀ। ਆ ਵੀ ਲੈ ਮੇਰੀ ਚੂੜੀ ਚੱਕ ਕੇ, ਕਰਦੀ ਦੇਖ ਕੀ ਹੈਗੀ।
ਚੱਲ ਲੰਘ ਜਾ ਇੱਥੋਂ, ਤਰਦੀ ਬਣ। ਜੇ ਮਾੜਾ ਮੋਟਾ ਕੋਈ ਚੱਜ ਦਾ ਕੰਮ ਕਰ ਲਿਆ ਕਰੇ, ਫਿਰ ਮਾੜਾ ਮੋਟਾ ਪਾਰ ਨਾ ਲੱਗ ਜਾਓ। ਆ ਕਰਨਾ ਤਾਂ ਤੂੰ ਗੋਹਾ ਕੂੜਾ ਹੀ ਆ, ਫਿਰਦੀ ਰਹਿ ਭੌਂਕਦੀ ਲੋਕਾਂ ਦੇ ਉਹ ਤੇ ਕੰਮ ਕਰਦੀ। ਆ ਝਾੜੂ ਵੀ ਨਹੀਂ ਲੈ ਕੇ ਗਈ ਪੁੱਤੀ ਆਪਦਾ।
ਮਰ ਜਾ, ਇਹਨੂੰ ਕੀ ਪਤਾ ਲੱਗ ਗਿਆ ਵੀ ਮਾਇਆ ਨੇ ਕਰਿਆ। ਇਹ ਤਾਂ ਬਾਬੇ ਕੋਲੇ ਵਗ ਗਈ ਹੂ, ਬੈ ਤਾਂ ਲੈ ਪੱਕੀ ਜਾਂਦੀ ਐ ਇਹ ਉਹਦੇ ਕੋਲੇ। ਕੋਈ ਨੀ, ਮੂੰਹ ਮਰ ਜਾ, ਮੈਂ ਤਾਂ ਇੰਨਾ ਸਮਾਨ ਇੱਥੇ ਲਾਇਆ ਸੀ ਪੈਸਾ, ਇਹ ਤੇ ਵੀ 8-9 ਹਜ਼ਾਰ ਰੁਪਇਆ ਲੱਗ ਗਿਆ ਸੀ। ਆ ਵੀ ਨਾ ਸੋਨੇ ਵਾਂਗੂ ਸੀਗਾ ਹਾਰ, ਤੇ ਆਹ ਮਾਈ ਆਹ ਚੂੜਾ ਹੀ ਆਇਆ ਸੀ, 800 ਦਾ ਤਾਂ ਚੂੜਾ ਆਇਆ ਸੀਗਾ ਤੇ 800 ਦਾ ਹੀ ਹਾਰ ਆਇਆ ਸੀਗਾ। ਤੇ ਆ ਜਿਹੜਾ ਹੋਰ ਵਿੱਚ ਕੁੱਜੇ ਦੇ ਸਮਾਨ ਹੈ, 5-6 ਹਜ਼ਾਰ ਦਾ ਇਹ ਸੀ, 10,000 ਉਹਨੂੰ ਦਿੱਤਾ ਸੀ ਬਾਬੇ ਨੂੰ, ਮੈਂ ਤਾਂ 20,000 ਚ ਪੈ ਗਈ। ਹੁਣ ਮੈਂ ਕੀ ਕਰਾਂ? ਆ ਸਮਾਨ ਤਾਂ ਮੈਂ ਤੂੰ ਹੱਟ ਤੇ ਮੋੜ ਆਊਂ, ਇਹ ਤਾਂ ਮੜਵਾ ਲੂ ਹੱਟਾ। ਤੇ ਗੱਲ ਕਰਾਂ, ਕੁੱਜੇ ਵਾਲਾ ਸਮਾਨ ਨਹੀਂ ਮੜਵਾਉਣਾ, ਮੈਂ ਤਾਂ ਬਾਬੇ ਨੂੰ ਕਹਿਨੀ ਆ। ਉਹ ਆਏਂ ਆ, ਕਿਰਨਾਂ ਦੇ ਮੱਥੇ ਤਾਂ ਲੱਗ ਹੀ ਗਿਆ ਨਾ, ਮੱਥੇ ਲੱਗਣ ਤੇ ਹੀ ਹੁੰਦੀ ਹੈ ਚੀਜ਼, ਜੇ ਮੱਥੇ ਲੱਗ ਜੇ ਤੇ ਬਸ ਉਸੇ ਦਾ ਹੀ ਕੰਮ ਹੋ ਜਾਂਦਾ। ਚੱਲ ਮੱਥੇ ਤਾਂ ਲੱਗ ਹੀ ਗਿਆ ਸਮਾਨ ਨੇ, ਬਾਣੀਆਂ ਨੂੰ ਮੋੜ ਆਊਂ, ਐਂ ਕਰੂੰ।